ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ, ਜੋ ਕਿ ਬਠਿੰਡਾ ਸ਼ਹਿਰ ਵਿੱਚ ਜੋ ਵੀ ਕੋਈ ਗਤੀਵਿਧੀ ਹੁੰਦੀ ਹੈ ਜਾਂ ਕਿਸੇ ਕਾਰਨ ਕੋਈ ਕਿਸੇ ਦਾ ਨੁਕਸਾਨ ਹੁੰਦਾ ਹੈ, ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਉਹ ਚੀਜ਼ਾਂ ਦਿਖਾਉਂਦੇ ਰਹਿੰਦੇ ਹਾਂ। ਤਾਂ ਅੱਜ ਸਾਡੀ ਟੀਮ ਪਹੁੰਚੀ ਹੈ ਸ਼੍ਰੀ ਕ੍ਰਿਸ਼ਨ ਪ੍ਰੇਮ ਸਰੋਵਰ ਗੁਫਾ, ਜੋ ਕਿ ਤਿੰਨ ਕੋਣੀ 'ਤੇ ਬਹੁਤ ਵੱਡਾ ਵਿਸ਼ਾਲ ਮੰਦਿਰ ਬਣਿਆ, ਜਿੱਥੇ ਕਿ ਲੋਕਾਂ ਦੀਆਂ ਭਾਵਨਾਵਾਂ ਇਸ ਮੰਦਿਰ ਨਾਲ ਸ਼ੁਰੂ ਤੋਂ ਜੁੜੀਆਂ ਨੇ ਅਤੇ ਤਕਰੀਬਨ ਇੱਥੇ ਇਹ ਮੰਦਿਰ ਪੰਜਾਹ ਸਾਲ ਤੋਂ ਸਮੇਂ ਤੋਂ ਚੱਲ ਰਿਹਾ ਹੈ ਅਤੇ ਇੱਥੇ ਹਰ ਐਤਵਾਰ ਜਿੱਥੇ ਕੀਰਤਨ ਹੁੰਦਾ ਹੈ, ਉੱਥੇ ਹੀ ਇੱਥੇ ਦੂਰੋਂ ਦੂਰੋਂ ਸੰਗਤਾਂ ਵੱਡੇ ਪ੍ਰੋਗਰਾਮਾਂ ਵਿੱਚ ਸ਼ਾਮਲ ਹੁੰਦੀਆਂ ਨੇ। ਤਾਂ ਮੰਦਿਰ ਦੇ ਪ੍ਰਬੰਧਕਾਂ ਨੇ, ਸੇਵਾਦਾਰਾਂ ਨੇ ਸਾਡੇ ਨਾਲ ਗੱਲ ਕੀਤੀ, ਜੋ ਕਿ ਮੰਦਿਰ ਦੇ ਜਿਹੜੀ ਬਾਹਰੀ ਦੀਵਾਰ ਹੈ, ਇਹ ਇੱਕ ਦੀਵਾਰ ਤਾਂ ਹੁਣੀ ਨਵੀਂ ਬਣਾਈ ਗਈ ਸੀਗੀ ਅਤੇ ਜਿਹੜੀ ਪੁਰਾਣੀ ਦੀਵਾਰ ਹੈ ਉਹ ਵੀ। ਗੱਲ ਇਹ ਹੈ ਕਿ ਜੋ ਸੜਕਾਂ ਬਣਾਉਣ ਵਾਲੇ ਠੇਕੇਦਾਰ ਨੇ, ਉਹਨਾਂ ਨੇ ਇੱਥੇ ਮੰਦਿਰ 'ਚ ਮਿੱਟੀ ਲਾਈ ਸੀ ਮੀਂਹ ਦੇ ਪਾਣੀ ਕਾਰਨ, ਜੋ ਕਿ ਇਹ ਦੀਵਾਰ ਦੇ ਨਾਲ ਲੱਗੀ ਮਿੱਟੀ ਪੱਟ ਦਿੱਤੀ, ਜਿਸ ਕਰਕੇ ਮੰਦਿਰ ਦੀਆਂ ਦੀਵਾਰਾਂ ਨੂੰ ਖਤਰਾ ਹੋ ਗਿਆ। ਤਾਂ ਮੰਦਿਰ ਦੇ ਸੇਵਾਦਾਰ ਪ੍ਰਦੀਪ ਸ਼ਰਮਾ ਜੀ ਸਾਨੂੰ ਜਾਣਕਾਰੀ ਦੇ ਰਹੇ ਨੇ, ਇਸ ਬਾਰੇ ਦੱਸ ਰਹੇ ਨੇ ਪੂਰੀ ਜਾਣਕਾਰੀ ਤੇ ਕੀ ਕਹਿਣਾ ਚਾਹੁੰਦੇ ਨੇ, ਕੀ ਮੰਗ ਕਰਦੇ ਨੇ, ਗੱਲ ਕਰ ਰਹੇ ਆ ਪ੍ਰਦੀਪ ਸ਼ਰਮਾ ਜੀ।
ਮੈਂ ਕਹਿਣਾ ਚਾਹੁੰਦਾ ਨਾ।
ਸਰ ਨਮਸਕਾਰ।
ਨਮਸਕਾਰ ਜੀ, ਨਮਸਕਾਰ ਸਰ। ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਜਿਹੜੀ ਮਿੱਟੀ ਲੱਗੀ ਸੀ ਦੀਵਾਰਾਂ 'ਤੇ, ਨਵੀਂ ਬਣਾਈ ਸੀ ਦੀਵਾਰ 'ਤੇ, ਉਹਦੇ 'ਤੇ ਮਿੱਟੀ ਇਸ ਕਰਕੇ ਲਾਈ ਗਈ ਸੀ ਵੀ ਇਹ ਇਹ ਦੀਵਾਰ ਗਿਰੇ ਨਾ, ਮਿੱਟੀ ਤਾਂ ਲਾਈ ਗਈ ਸੀ। ਉਹ ਪਟਰੀ ਬਣਾਉਣ ਵਾਲੇ ਠੇਕੇਦਾਰਾਂ ਨੇ ਖੁਰਚਤੀ, ਜਿਹਦੇ ਨਾਲ ਇਹ ਦੀਵਾਰ ਨੂੰ ਖਤਰਾ ਪੈਦਾ ਹੋ ਗਿਆ। ਉਹ ਬਾਕੀ ਜਿਹੜੀ ਪੁਰਾਣੀ ਦੀਵਾਰ ਸੀ, ਉਹ ਵੀ ਖਸਤਾ ਹਾਲਤ ਹੈ, ਉਹਦੇ ਉੱਥੋਂ ਵੀ ਮਿੱਟੀ ਪੱਟ ਦਿੱਤੀ ਗਈ ਆ। ਇੱਥੇ ਸੰਡੇ ਸੇਲ ਲੱਗਦੀ ਹੈ, ਇੱਥੇ ਬੜੇ ਸਾਰੇ ਲੋਕ ਜਿਵੇਂ ਟਰਾਲੀਆਂ ਵਾਲੇ, ਆਪਣੇ ਟਰਾਲੀਆਂ ਵਾਲੇ ਵੀ, ਆਪਣੇ ਇੱਟਾਂ ਵਾਲੇ ਵੀ ਇੱਥੇ ਖੜ੍ਹਦੇ ਨੇ। ਹੋਰ ਵੀ ਕੋਈ ਬੰਦਾ ਮੱਕੇ ਆਉਂਦਾ ਜਾਂਦਾ, ਅਚਾਨਕ ਜੇ ਦੀਵਾਰ ਗਿਰ ਜਾਵੇ ਤਾਂ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਤਾਂ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਇੱਥੇ ਜਾਨੀ ਮਾਲੀ ਸ ਨੁਕਸਾਨ ਹੋ ਸਕਦਾ। ਠੇਕੇਦਾਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਬਈ ਦੀਵਾਰਾਂ ਪੁਰਾਣੀ ਆ, ਇਹਦੇ ਉੱਤੇ ਮੱਕੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਅਤੇ ਇਹ ਪ੍ਰਸ਼ਾਸਨ ਨੂੰ ਕਿਹਾ ਜਾਂਦਾ ਬਈ ਇਹ ਇਹਦੇ ਬਾਰੇ ਸੋਚਿਆ ਜਾਵੇ ਬਈ ਕੀ ਕੀਤਾ ਜਾ ਸਕਦਾ। ਜੇ ਮੱਕੇ ਇਹ ਇਹਦੇ ਜਾਨੀ ਜਾਂ ਮਾਲੀ ਨੁਕਸਾਨ ਹੋ ਗਿਆ ਤਾਂ ਅਸੀਂ ਕੋਈ ਮੰਦਰ ਦਾ ਕੋਈ ਜ਼ਿੰਮੇਵਾਰ ਨਹੀਂ, ਇਹਦੇ ਉੱਤੇ ਪ੍ਰਸ਼ਾਸਨ ਹੀ ਜ਼ਿੰਮੇਦਾਰ ਹੋਊਗਾ।
ਸ਼ਰਮਾ ਜੀ, ਕਿੰਨੇ ਦਿਨ ਹੋ ਗਏ ਇਹ ਮਿੱਟੀ ਪੱਟੀ ਨੂੰ?
ਇਹਨੂੰ ਤਿੰਨ ਚਾਰ ਦਿਨ ਹੋ ਗਏ, ਤਿੰਨ ਚਾਰ ਦਿਨ ਹੋ ਗਏ।
ਹਫਤਾ ਹੋ ਗਿਆ ਇਹਨੂੰ ਪੱਟੇ ਨੂੰ।
ਤਾਂ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੋ?
ਮੰਗ ਕਰਨਾ ਚਾਹੁੰਦੇ ਆ ਵੀ ਇਹ ਉਹ ਪ੍ਰਸ਼ਾਸਨ ਸੋਚੇ ਵੀ ਹੁਣ ਕੀ ਕਰ ਸਕਦਾ, ਬਈ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਇਹ ਪ੍ਰਸ਼ਾਸਨ ਹੁਣ ਸੋਚੇ ਵੀ ਕੀ ਕਰਨਾ।
ਮੰਦਰ ਨੂੰ ਵੀ ਨੁਕਸਾਨ ਹੋ ਜਾਏ ਜੇ ਕੰਧ ਗਿਰ ਗਈ ਹੈ।
ਹਾਂ ਹਾਂ ਮ- ਕੰਧ ਗਿਰ ਗਈ ਤਾਂ ਮੰਦਰ ਨੂੰ ਵੀ ਨੁਕਸਾਨ ਹੋ ਸਕਦਾ। ਤਾਂ ਇਹ ਹੁਣ ਉਹਨਾਂ ਦੇ ਸੋਚਣ 'ਤੇ ਜਾਂ ਮਕੇ ਮਿਊਂਸਪਲ ਕਮੇਟੀ 'ਤੇ ਜਾਂ ਪ੍ਰਸ਼ਾਸਨ, ਡੀ ਸੀ ਸਾਹਿਬ ਮਕੇ ਸੋਚ ਸਕਦੇ ਆ ਵੀ ਕੀ ਕਰਨਾ, ਕੀ ਕਿਵੇਂ ਕ- ਕੀਤਾ ਜਾ ਸਕਦਾ, ਜਿਹਨੂੰ ਮਕੇ ਜਾਨ ਮਕੇ ਵੀ ਬ- ਬਚਾਇਆ ਜਾ ਸਕਦਾ। ਸੰਡੇ ਸੇਲ 'ਚ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਕਿਸੇ ਦਾ ਜੇ ਉਸ ਦਿਨ ਗਿਰ ਗਈ ਤਾਂ ਇੱਥੇ ਬਹੁਤ ਵੱਡਾ ਨੁਕਸਾਨ ਹੋ ਸਕਦਾ, ਫਿਰ ਉਹਦਾ ਕੋਈ ਫਾਇਦਾ ਨਹੀਂ। ਉਹ ਮਕੇ ਫਿਰ ਕਹਿਣਗੇ ਵੀ ਸਾਨੂੰ ਦੱਸਿਆ ਨਹੀਂ ਗਿਆ ਪਹਿਲਾਂ। ਇਸ ਕਰਕੇ ਦ- ਦੱਸਣਾ ਹੀ ਚੰਗਾ ਹੈ। ਉਹ ਪ੍ਰਸ਼ਾਸਨ ਮਕੇ ਕੋਈ ਨਾ ਕੋਈ ਕਾਰਵਾਈ ਕਰੇ, ਜਿਵੇਂ ਵੀ ਆ ਉਹ ਸੋਚੇ ਵੀ ਕੀ ਕਰਨਾ ਚਾਹੁੰਦੇ ਆ।
ਅੱਛਾ ਜੀ, ਜਿਹੜੇ ਠੇਕੇਦਾਰ ਨੇ ਇਹ ਸਰ ਮਿੱਟੀ ਪੁੱਟੀ ਹੈ, ਜੋ ਕਿ ਬਰਸਾਤ ਦੇ ਮੀਂਹ ਕਰਕੇ ਤੁਸੀਂ ਇਹ ਮਿੱਟੀ ਲਾਈ ਸੀਗੀ ਤੇ ਹੁਣ ਨੀਹਾਂ ਖੋਖਲੀਆਂ ਹੋ ਹੋ ਜਾਣਗੀਆਂ ਮਿੱਟੀ ਪੁੱਟਣ ਨਾਲ, ਤੁਹਾਡੇ ਨਾਲ ਉਹਨਾਂ ਨਾਲ ਕੋਈ ਗੱਲ ਹੋਈ ਠੇਕੇਦਾਰ ਨਾਲ?
ਹਾਂਜੀ। ਹਾਂਜੀ। ਹਾਂਜੀ, ਮੈਂ ਨਹੀਂ ਅੱਜ ਨਹੀਂ, ਮੇਰੀ ਕੋਈ ਗੱਲ ਨਹੀਂ ਹੋਈ।
ਤਾਂ ਹੁਣ ਤੁਸੀਂ ਕੀ ਮੰਗ ਕਰੋਗੇ?
ਮੈਂ ਮੰਗ ਕੀ ਕਰਨੀ ਆ ਵੀ ਹੁਣ ਇਹ ਪ੍ਰਸ਼ਾਸਨ ਹੀ ਸੋਚੇ ਵੀ ਮੈਂ ਕੀ ਕਹਿ ਕਹਿ ਸਕਦਾ ਬਈ ਇਹ ਮਕੇ ਉਹਨਾਂ 'ਤੇ ਜ਼ਿੰਮੇਵਾਰੀ ਆ ਬਈ ਕੀ ਕਰਨਾ, ਕੀ ਨਹੀਂ ਕਰਨਾ, ਜਾਂ ਠੇਕੇਦਾਰ 'ਤੇ ਜਾਂ ਮਕੇ ਮਿਊਂਸਪਲ ਕਮ ਕਮੇਟੀ 'ਤੇ ਜਾਂ ਪ੍ਰਸ਼ਾਸਨ ਸੋਚੇ ਵੀ ਕੀ ਕਰਨਾ।
ਇਹ ਮੰਦਿਰ ਕੌਣ ਚਲਾ ਰਿਹਾ ਜੀ?
ਮੰਦਰ ਇਹ ਨਿਰਮਲ ਪੰਚਾਇਤੀ।